एक तरफ देशद्रोही, एक तरफ पार्टी द्रोही।
ਨਵਜੋਤ ਸਿੰਘ ਸਿੱਧੂ ਉਰਫ ਸਿਕਸਰ ਸਿੱਧੂ ਉਰਫ ਸ਼ੈਰੀ ਪਾਜੀ, ਸਾਬਕਾ ਕ੍ਰਿਕਟਰ, ਕਮੈਂਟੇਟਰ ਅਤੇ ਸਿਆਸਤਦਾਨ ਸਿੱਧੂ ਦੇਸ਼ ਦੀਆਂ ਉਹਨਾਂ ਮਸ਼ਹੂਰ ਹਸਤੀਆਂ ਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਦੇ ਨਾਂ ਨਾਲ ਦੇਸ਼ ਦਾ ਬੱਚਾ ਬੱਚਾ ਵਾਕਿਫ ਹੈ। ਕ੍ਰਿਕਟ ਦਾ ਮੈਦਾਨ ਹੋਵੇ ਜਾਂ ਸਿਆਸਤ ਦੀ ਪਿੱਚ, ਸਿੱਧੂ ਹਰ ਥਾਂ ਛਾਏ ਰਹੇ। ਇਸ ਦੇ ਨਾਲ ਹੀ ਭਾਵੇਂ ਕ੍ਰਿਕਟ ਦੀ ਕਮੈਂਟਰੀ ਹੋਵੇ, ਰਿਐਲਿਟੀ ਸ਼ੋਅ ਹੋਵੇ ਜਾਂ ਫਿਰ ਕਾਮੇਡੀ ਪ੍ਰੋਗਰਾਮ, ਸਿੱਧੂ ਨੇ ਹਰ ਥਾਂ ਆਪਣਾ ਜਲਵਾ ਵਿਖੇਰਿਆ ਤੇ ਸਿੱਧੂ ਦੀ ਸ਼ਾਇਰੀ ਦੇ ਤਾਂ ਕਹਿਣੇ ਹੀ ਕੀ।
और डबल पेसेड विकेट है, कुछ भी हो सकता है। ਸੁਣ ਤੇ ਸਹੀ। आपकी खूबसूरती की क्या मिसाल दूं ऐ हूरे जन्नत, खुदा ने आपको बड़ी शिद्दत से बनाया। वाह! दावा करता हूं आज इस महफिल में मलिका हुस्न इस जमीन पर आपके जैसा ना आएगा ना कभी आया होगा।
ਨਵਜੋਤ ਸਿੰਘ ਸਿੱਧੂ ਦਾ ਜਨਮ 20 ਅਕਤੂਬਰ 1963 ਨੂੰ ਪਟਿਆਲਾ ਦੇ ਵਿੱਚ ਹੋਇਆ ਸੀ। ਸਾਲ 1983 ਤੋਂ ਅੰਤਰਰਾਸ਼ਟਰੀ ਕ੍ਰਿਕਟ ਦੇ ਨਾਲ ਕਰੀਅਰ ਦੀ ਸ਼ੁਰੂਆਤ ਕਰਨ ਵਾਲੇ ਨਵਜੋਤ ਸਿੰਘ ਸਿੱਧੂ 1999 ਤੱਕ ਪੂਰੇ 17 ਸਾਲ ਭਾਰਤੀ ਕ੍ਰਿਕਟ ਟੀਮ ਦਾ ਹਿੱਸਾ ਰਹੇ। ਸੰਨਿਆਸ ਲੈਣ ਵੇਲੇ ਸਿੱਧੂ ਨੇ ਕਿਹਾ ਸੀ ਕਿ ਉਹ ਇੱਕ ਕ੍ਰਿਕਟ ਸਮੀਖਿਅਕ ਦੀ ਟਿੱਪਣੀ ਤੋਂ ਦੁਖੀ ਹੋ ਕੇ ਕ੍ਰਿਕਟ ਨੂੰ ਅਲਵਿਦਾ ਕਹਿ ਰਹੇ ਨੇ। ਸੰਨਿਆਸ ਲੈਣ ਤੋਂ ਬਾਅਦ ਉਹਨਾਂ ਦੂਰਦਰਸ਼ਨ ਤੇ ਕ੍ਰਿਕਟ ਦੀ ਕਮੈਂਟਰੀ ਕੀਤੀ ਤੇ ਇਸ ਦੇ ਨਾਲ ਹੀ ਉਹ ਹੌਲੀ-ਹੌਲੀ ਸਿਆਸਤ ਦੇ ਵਿੱਚ ਵੀ ਸਰਗਰਮ ਹੋਣ ਲੱਗੇ। ਮੌਜੂਦਾ ਕੇਂਦਰੀ ਵਿੱਤ ਮੰਤਰੀ ਅਰੁਣ ਜੇਤਲੀ ਉਹਨਾਂ ਦੇ ਸਿਆਸੀ ਗੁਰੂ ਬਣੇ। ਸਾਲ 2004 ਵਿੱਚ ਸਿੱਧੂ ਨੇ ਬੀਜੇਪੀ ਦੀ ਟਿਕਟ ਉੱਤੇ ਅੰਮ੍ਰਿਤਸਰ ਤੋਂ ਲੋਕ ਸਭਾ ਦੀ ਚੋਣ ਲੜੀ ਅਤੇ ਜਿੱਤ ਹਾਸਲ ਕੀਤੀ। ਸਾਲ 2006 ਵਿੱਚ ਉਹਨਾਂ ਦੇ ਖਿਲਾਫ ਇੱਕ ਪੁਰਾਣਾ ਗੈਰ ਇਰਾਦਤਨ ਹੱਤਿਆ ਵਾਲਾ ਕੇਸ ਖੋਲ੍ਹਿਆ ਗਿਆ। ਦਸੰਬਰ 2006 ਵਿੱਚ ਉਹਨਾਂ ਤੇ ਮੁਕੱਦਮਾ ਚੱਲਿਆ ਤੇ ਸਿੱਧੂ ਨੂੰ 3 ਸਾਲ ਦੀ ਸਜ਼ਾ ਸੁਣਾਈ ਗਈ। ਸਿੱਧੂ ਨੇ ਸਾਲ 2007 ਵਿੱਚ ਲੋਕ ਸਭਾ ਤੋਂ ਅਸਤੀਫਾ ਦੇ ਕੇ ਸੁਪਰੀਮ ਕੋਰਟ ਦੇ ਵਿੱਚ ਆਪਣਾ ਕੇਸ ਲੜਿਆ। ਸੁਪਰੀਮ ਕੋਰਟ ਨੇ ਹੇਠਲੀ ਅਦਾਲਤ ਦੀ ਸਜ਼ਾ ਤੇ ਰੋਕ ਲਾਉਂਦਿਆਂ ਫਰਵਰੀ 2007 ਵਿੱਚ ਸਿੱਧੂ ਨੂੰ ਦੁਬਾਰਾ ਚੋਣ ਲੜਨ ਦੀ ਇਜਾਜ਼ਤ ਦਿੱਤੀ। 2007 ਵਿੱਚ ਹੋਈ ਲੋਕ ਸਭਾ ਦੀ ਉਪ ਚੋਣ ਵਿੱਚ ਸਿੱਧੂ ਨੇ ਸੱਤਾਧਾਰੀ ਕਾਂਗਰਸ ਦੇ ਉਮੀਦਵਾਰ ਤੇ ਪੰਜਾਬ ਦੇ ਸਾਬਕਾ ਵਿੱਤ ਮੰਤਰੀ ਸੁਰਿੰਦਰ ਸਿੰਗਲਾ ਨੂੰ ਹਰਾ ਕੇ ਮੁੜ ਜਿੱਤ ਹਾਸਲ ਕੀਤੀ। 2009 ਦੀਆਂ ਆਮ ਚੋਣਾਂ ਵਿੱਚ ਉਹਨਾਂ ਨੇ ਕਾਂਗਰਸ ਦੇ ਉਮੀਦਵਾਰ ਓਮ ਪ੍ਰਕਾਸ਼ ਸੋਨੀ ਨੂੰ ਹਰਾ ਕੇ ਜਿੱਤ ਦੀ ਹੈਟ੍ਰਿਕ ਮਾਰੀ। 2014 ਦੀਆਂ ਆਮ ਚੋਣਾਂ ਤੋਂ ਪਹਿਲਾਂ ਸਿੱਧੂ ਨੇ ਅੰਮ੍ਰਿਤਸਰ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਭਾਈਵਾਲ ਅਕਾਲੀ ਦਲ ਤੇ ਤਿੱਖੇ ਹਮਲੇ ਕੀਤੇ ਤੇ ਇਹੀ ਵਜ੍ਹਾ ਰਹੀ ਕਿ 2014 ਦੀਆਂ ਚੋਣਾਂ ਵਿੱਚ ਸਿੱਧੂ ਦੀ ਥਾਂ ਅਰੁਣ ਜੇਤਲੀ ਨੂੰ ਅੰਮ੍ਰਿਤਸਰ ਲੋਕ ਸਭਾ ਦੀ ਟਿਕਟ ਦਿੱਤੀ ਗਈ। ਹਾਲਾਂਕਿ ਜੇਤਲੀ ਇੱਥੋਂ ਜਿੱਤ ਨਹੀਂ ਸਕੇ।